ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ vasda punjab tv, ਮੈਂ ਹਾਂ ਤੁਹਾਡਾ ਦੋਸਤ ਆਕਾਸ਼ ਬੋਪਾਰਾਏ। Jalandhar West ਪਹੁੰਚੇ ਹਾਂ, ਚ ਵੋਟਾਂ ਤੋਂ ਕੁਝ ਘੰਟੇ ਪਹਿਲਾਂ ਦਾ ਸਰਵੇ ਲੈ ਕੇ ਹਾਜ਼ਰ ਹੋਇਆ ਤੁਹਾਡੇ ਵਿਚਕਾਰ। ਦੇਖਦੇ ਹਾਂ ਜਲੰਧਰ ਵੈਸਟ ਦੇ ਲੋਕੀ ਕਿਹਨੂੰ ਵੋਟ ਪਾ ਕੇ ਇਸ ਵਾਰ ਬਾਈ election 'ਚ ਐਮਐਲਏ ਬਣਾਉਣਗੇ। ਜਲੰਧਰ ਵੈਸਟ ਦੇ ਲੋਕ ਕੁਝ ਹੀ ਘੰਟੇ ਬਾਕੀ ਨੇ VOTING ਤੋਂ, ਕੁਝ ਘੰਟਿਆਂ ਪਹਿਲਾਂ ਦਾ ਸਰਵੇ, ਕੁਝ ਜਲੰਧਰ ਵਾਸੀਆਂ ਦੀ ਕੀ ਆ ਰਾਏ, ਕਿਹਨੂੰ ਜਿਤਾਉਣਗੇ, ਕਿਹੜੇ ਮੁੱਦੇ ਅਹਿਮ ਰਹਿਣਗੇ ਇਸ ਵਾਰ ਬਾਈ election ਦੀ ਪੋਲ ਵਿੱਚ। ਅੰਕਲ ਜੀ, ਵੋਟ ਕਿਹਨੂੰ ਪਾਓਗੇ?
ਵੋਟ ਆਪਣੀ ਮਰਜ਼ੀ ਨਾਲ ਪਾਵਾਂਗੇ।
ਤੁਹਾਨੂੰ ਕਿਹੜੀ ਪਾਰਟੀ ਜਾਂ ਕਿਹੜੀ ਸਰਕਾਰ ਦੇ ਕੰਮ ਵਧੀਆ ਲੱਗਦੇ ਆ?
ਵੈਸੇ ਤਾਂ ਅਸੀਂ ਆਪ ਸਰਕਾਰ ਨੂੰ ਪਾਉਣਾ।
ਅੱਛਾ ਜੀ, ਪਹਿਲਾਂ ਕਿਹਨੂੰ ਜਿਤਾਇਆ ਸੀਗਾ ਤੁਸੀਂ?
ਪਹਿਲੇ ਚੰਨੀ ਨੂੰ ਜਿਤਾਇਆ ਸੀ।
ਅੱਛਾ ਜੀ, ਇਸ ਵਾਰ ਆਮ aam aadmi party ਕਿਉਂ?
ਉਹ ਇਸ ਕਰਕੇ ਕਿ ਉਹਨੇ ਜਾ ਕੇ ਕੁਝ ਵੀ ਨਹੀਂ ਕਰਨਾ, ਬਾਹਰ ਹੀ ਬਹਿਣਾ। ਇਹ ਬੰਦਾ ਜਿੱਤੇਗਾ ਤਾਂ ਕੰਮ ਤੇ ਕਰਵਾ ਲਾਂਗੇ।
ਆਂਟੀ, ਵੋਟ ਕਿਹਨੂੰ ਪਾਓਗੇ ਇਸ ਵਾਰ?
ਵੋਟ ਭਰਾਵਾ ਤੁਹਾਨੂੰ ਹੀ ਪਾਉਣੀ, ਅਸੀਂ ਰੱਖ ਕੇ ਕਰ ਕੀ ਕਰਨੀ ਆ।
ਅੱਛਾ, ਕਿ ਕਿਹੜੀ ਪਾਰਟੀ ਜਾਂ ਕਿਹੜੀ ਸਰਕਾਰ ਦੇ ਤੁਹਾਨੂੰ ਕੰਮ ਵਧੀਆ ਲੱਗਦੇ ਆ?
ਕੰਮ ਸਾਰਿਆਂ ਦੇ ਵਧੀਆ ਹੀ ਆ।
ਕਿਹੜੀ ਪਾਰਟੀ ਦੇ ਫਿਰ ਵੀ ਇੱਕ ਦੇ?
ਮੈਨੂੰ ਹੁਣ ਇਦਾਂ ਦਾ ਨਹੀਂ ਪਤਾ ਪਾਰਟੀ ਪੂਰਟੀ।
ਅਸੀਂ ਪੰਜੇ ਨੂੰ ਵੋਟ ਪਾਉਣੀ, ਕਾਂਗਰਸ ਨੂੰ।
ਤੁਹਾਡੀ ਵੋਟ ਜੀ? ਕਾਰਨ?
ਸਾਨੂੰ ਉਹ ਸਹੀ- ਸਾਡੇ ਮਹੱਲੇ ਵਾਲੇ ਹਨਾ।
ਅੱਛਾ, ਠੀਕ ਆ।
ਹਾਂਜੀ, ਕੌਂਸਲਰ ਸਾਡੇ ਮਹੱਲੇ ਵਾਲੇ।
भारतीय जनता पार्टी।
ਕਾਰਨ?
हाँ जी, कारण कमल का फूल।
ਕਾਰਨ?
कारण मतलब I mean
ਕਿ- ਕਿ- ਕਿਉਂ ਵੋ- ਵੋਟ ਪਾਉਣੀ ਆ ਭਾਰਤੀ ਜਨਤਾ ਪਾਰਟੀ ਨੂੰ?
वो ब- बढ़िया सरकार है, बीजेपी का सरकार है।
ਠੀਕ ਹੈ, ਬੀਜੇਪੀ ਸਰਕਾਰ ਵਧੀਆ। ਤੇ ਅੰਕਲ ਜੀ ਖੜੇ ਆ। ਅੰਕਲ ਜੀ, ਵੋਟ ਕਿਹਨੂੰ ਪਾਉਣੀ ਆ?
ਭਰਾਵਾ, ਵੋਟ ਕਿਹਨੂੰ ਪਾਉਣੀ ਆ? ਬਹੁਤ ਆਉਂਦੇ ਵੋਟਾਂ ਵਾਲੇ ਦਾ।
ਅੰਬ ਤੁਸੀਂ ਚੁਣ ਚੁਣ ਲੈ ਰਹੇ ਹੋ, ਇਸ ਵਾਰ ਵੋਟ ਕਿਹਨੂੰ ਚੁਣ ਕੇ ਪਾਓਗੇ?
ਵੋਟ ਹੁਣ ਦੇਖ, ਉਧਰ ਕਾਂਗਰਸ ਫਿਰਦੀ ਆ, ਉਧਰ ਝਾੜੂ ਵਾਲੇ ਫਿਰਦੇ ਆ।
ਹਾਂਜੀ,
ਹੈ ਝਾੜੂ ਵਾਲੇ, ਝਾੜੇ ਵਾਲੇ ਨੂੰ ਪਾਵਾਂਗੇ।
ਬੀਜੇਪੀ ਫਿਰਦੀ ਆ। ਅੱਛਾ, ਕਾਰਨ?
ਕਾਰਨ ਕੀ ਆ? ਮਤਲਬ ਵੀ ਕੋਈ ਕੰਮ ਕਰਦੇ ਅਗਲੇ ਥੋੜਾ ਬਹੁਤ।
ਠੀਕ ਹੈ ਜੀ, ਕਹਿੰਦੇ ਕੋਈ ਕੰਮ ਕਰਦੇ ਆ ਤਾਂ ਇਸ ਵਾਰ ਵੋਟ ਝਾੜੂ ਨੂੰ ਪਾਵਾਂਗੇ।
Bhagwant Mann.
ਪੰਦਰਾਂ ਪੰਦਰਾਂ ਸੌ ਕਿਹੜਾ ਪੰਦਰਾਂ ਸੌ ਦਿੰਦਾ?
ਕਿਹੜਾ ਪੰਦਰਾਂ ਸੌ ਰੁਪਈਆ ਦਿੰਦਾ? Aam Aadmi party.
ਨਹੀਂ, ਪੰਦਰਾਂ ਸੌ ਕਿਹੜਾ ਦਿੰਦਾ ਵਾ? ਕਿਹੜਾ ਪੰਦਰਾਂ ਸੌ ਦਾ ਤੁਹਾਨੂੰ?
ਪੈਨਸ਼ਨ।
ਅੱਛਾ, ਪੈਨਸ਼ਨ ਪੰਦਰਾਂ ਸੌ ਦੀ ਆ।
ਹਾਂਜੀ, ਮੇਰੀ ਉਮਰ ਦੇਖਦੇ ਪਏ ਹੋ ਕਿੰਨੀ?
ਠੀਕ ਹੈ ਜੀ। ਹਾਂਜੀ, ਠੀਕ ਆ।
ਬਸ ਫਿਰ।
ਕਹਿੰਦੇ ਇਸ ਵਾਰ ਜਿਹੜਾ ਪੈਨਸ਼ਨ ਦੇ ਰਿਹਾ ਪੰਦਰਾਂ ਸੌ ਰੁਪਇਆ, ਵੋਟ ਉਹਨੂੰ ਭਗਵੰਤ ਸਿੰਘ ਮਾਨ ਨੂੰ ਵੋਟ ਪਾਉਣਗੇ ਵੀ। ਬਾਈ, ਵੋਟ ਕਿਹਨੂੰ ਪਾਏਗਾ?
ਝਾੜੂ ਨੂੰ।
ਕਾਰਨ? ਕਾਰਨ?
ਬੰ- ਬੰਦੇ ਵਧੀਆ ਵਾ, ਕੰਮ ਕਾਰ ਵਧੀਆ ਕਰਦੇ ਪਏ।
ਅੱਛਾ, ਕੰਮ ਬੰਦੇ ਵਧੀਆ, ਵੋਟ ਝਾੜੂ ਹੈ।
ਝਾੜੂ ਨੂੰ ਹੀ, ਪੱਕਾ।
ਠੀਕ।
ਝਾੜੂ ਨੂੰ ਭਾਈ।
ਕਾਰਨ?
ਹਾਂਜੀ, ਝਾੜੂ ਦੇ।
ਕਾਰਨ?
ਹੁਣ ਦੇਖੋ, Bhagwant Mann ਨੇ ਇੱਥੇ ਘਰ ਵੀ ਲਿੱਤਾ, ਠੀਕ ਆ, ਕਹਿੰਦੇ ਘਰ ਲਿੱਤਾ, ਚਲੋ ਸਾਡਾ ਹੀ ਸੁਧਾਰ ਹੋਊਗਾ ਇੱਥੇ ਜਲੰਧਰ ਦਾ, ਤਾਂ ਕਰਕੇ ਭਾਈ।
ਬਾਈ ਜੀ, ਵੋਟ ਕਿਹਨੂੰ ਪਾਓਗੇ?
ਵੋਟ ਯਾਰ ਭਾਈ ਕਿਸੇ ਨੂੰ ਨਹੀਂ ਪਾਣੀ ਤੁਹਾਨੂੰ।
ਕਾਰਨ?
ਕਾਰਨ ਭਾਈ ਸਾਰੇ ਚੋਰ ਇਕੱਠੇ ਕੀਤੇ ਹੋਏ।
ਨਹੀਂ, ਤੁਹਾਨੂੰ ਕਿਹੜੀ ਪਾਰਟੀ ਜਾਂ ਕਿਹੜੀ ਸਰਕਾਰ ਦੇ ਕੰਮ ਵਧੀਆ ਲੱਗਦੇ ਆ?
ਮੈਂ ਤੁਹਾਨੂੰ ਸਹੀ ਦੱਸਾਂ, ਮੈਨੂੰ ਰਾਸ਼ਟਰਪਤੀ ਰਾਜ ਵਧੀਆ ਲੱਗਦਾ ਭਾਈ।
ਅੱਛਾ, ਕਹਿੰਦੇ ਰਾਸ਼ਟਰਪਤੀ ਰਾਜ ਵਧੀਆ ਲੱਗਦਾ।
ਪਤਾ ਕਿਉਂ?
ਹਾਂਜੀ
ਇਹਨਾਂ ਨੂੰ ਵੋਟ ਪਾ ਕੇ ਅਸੀਂ ਬੱਚਿਆਂ ਦੇ ਆਪਣੀ ਦੇ ਆਪਣੇ ਹੱਥ ਜ਼ਿੰਦਗੀ ਖਰਾਬ ਕਰਦੇ ਹਾਂ ਭਾਈ।
ਹਾਂਜੀ।
ਉਹ ਵਜ੍ਹਾ ਹੈ ਕਿ ਨਸ਼ਾ ਤੇ ਸਾਰਾ ਇਹੀ ਵਿਕਾਉਂਦੇ ਪਏ, ਕੋਈ ਹੋਰ ਥੋੜ੍ਹੀ ਬੰਦਾ ਵਿਕਾਉਂਦਾ।
ਅੱਛਾ ਜੀ,
ਤੇ ਬੱਚਿਆਂ ਦੀ ਜ਼ਿੰਦਗੀ ਨਹੀਂ ਖਰਾਬ ਹੁੰਦੀ ਤੇ ਕੀ ਹੁੰਦਾ ਵਾ ਸਭ ਕੁਝ।
ਜਲੰਧਰ 'ਚ ਨਸ਼ਾ ਹੈਗਾ ਵਾ?
ਬਹੁਤ ਹੈਗਾ ਭਾਈ।
ਅੱਛਾ ਜੀ। ਨਾ ਕੋਈ Bhagwant Mann ਕਹਿੰਦੇ ਇਸ ਦਾ ਖਤਮ ਕਰਤਾ ਨਸ਼ਾ।
ਮੈਨੂੰ ਤਾਂ ਲੱਗਦਾ ਨਹੀਂ ਭਾਈ। ਇੱਥੇ ਦੇਖੋ ਦਿਹਾੜੀ 'ਚ ਕਿੰਨੇ ਬੰਦੇ ਰੁਲਦੇ ਹੁੰਦੇ ਨਸ਼ਿਆਂ ਨਾਲ, ਬੇਫਿਕਰ ਹੋ ਕੇ ਰੁਲਦੇ ਹੁੰਦੇ।
ਅੱਛਾ ਜੀ।
ਤੁਸੀਂ ਆਪ ਦੇਖੋ ਕਿੱਦਾਂ ਪਾਰਕਾਂ ਦੇ ਵਿੱਚ ਕੋਲ ਕੇ ਸ਼ਰਾਬ ਪੀ ਕੇ ਲੰਮੇ ਪਿਆ ਹੁੰਦਾ, ਕੋਈ ਚਿੱਟਾ ਪੀ ਕੇ ਲੰਮੇ ਪਿਆ ਹੁੰਦਾ। ਇਹ ਸਾਰੀ ਤਾਂ ਸਰਕਾਰ ਹੀ ਕਰਦੀ, ਹੋਰ ਕਰਦਾ ਕੌਣ ਪਿਆ?
ਵੋਟ ਕਿਹਨੂੰ ਪਾਏਗਾ?
ਭਾਈ ਕਾਂਗਰਸ।
ਕਾਰਨ? ਕਾਰਨ
ਇੰਨਾ ਥੋੜ੍ਹਾ ਪਤਾ ਭਾਈ, ਇੰਨਾ ਟਾਈਮ ਨਹੀਂ ਹੈਗਾ, ਇਹ ਕਾਰਨ ਦੱਸਦਾ।
ਹਾਂਜੀ, ਅੱਛਾ, ਕਾਰਨ ਨਹੀਂ, ਵੋਟ ਸਿਰਫ ਕਾਂਗਰਸ ਨੂੰ ਹੀ ਪਾਉਣੀ ਆ। ਆਦੇ ਬਾਈ ਖੜਾ, ਬਾਈ ਨੇ ਹਾਕ ਮਾਰੀ। ਬਾਈ ਕੀ ਵੋਟ ਕਿਹਨੂੰ ਪਾਏਗਾ?
ਮੈਂ ਵੀ ਕਹਿੰਦਾ ਕਾਂਗਰਸ ਨੂੰ।
ਅੱਛਾ, ਕਾਂਗਰਸ ਨੂੰ। ਕਾਰਨ?
ਕਾਰਨ ਭਾਜੀ ਹੁਣ ਕੀ ਦੱਸੀਏ, ਇੰਨਾ ਟਾਈਮ ਥੋੜੀ ਹੈਗਾ ਆਪਣੇ ਕੋਲ।
ਮੈਂ ਕਿਹਾ ਵੋਟ ਕਿਹਨੂੰ ਪਾਓਗੇ? ਵੋਟ ਕਿਹਨੂੰ ਪਾਓਗੇ?
ਵੋਟ ਦੇਖੋ ਕਿ ਜਿਹੜਾ ਵਧੀਆ ਬੰਦਾ।
ਕਿਹੜਾ ਵਧੀਆ ਵਾ?
ਸਾਡੇ ਏਰੀਏ ਦੇ ਜਿਹੜੇ ਬੀਬੀ ਸੁ- ਆਹ, ਕੀ ਕੀ ਆ ਜਿਹੜੀ ਲੇਡੀਜ਼ ਖੜੀ ਇਧਰੋਂ ਕਾਂਗਰਸ ਤੋਂ, ਸੁਰਿੰਦਰ ਕੌਰ ਜੀ, ਬਹੁਤ ਅੱਛੇ ਮੇਅਰ ਆ, ਬਹੁਤ ਅੱਛਾ ਇਹਨਾਂ ਦਾ ਵਰਤਾਵ ਆ ਲੋਕਾਂ ਦੇ ਨਾਲ, ਮਿਲਵਰਤਨ ਅੱਛਾ, ਲੋਕਾਂ ਦੇ ਦੁੱਖ ਸੁੱਖ ਕੱਢਦੇ ਆ, ਹੈ ਨਾ।
ਕਾਂਗਰਸ। ਕਾਂਗਰਸ ਤੋਂ ਸੁਰਿੰਦਰ ਕੌਰ। ਠੀਕ ਹੈ ਜੀ।
ਬੰਦਾ ਉਹੀ ਹੈ ਕਿ ਜਿਹੜਾ ਕਿਸੇ ਦੀ ਗੱਲ ਸੁਣੇ, ਜੇ ਕਾਲ ਵੀ ਕਰੋ ਘਰੋਂ ਤੇ ਦੋ ਮਿੰਟਾਂ ਦੇ ਵਿੱਚ ਵਿੱਚ ਆ ਕੇ ਇਹ ਲੋਕਾਂ ਨੂੰ ਆਪਣਾ ਘਰ ਆਉਂਦੇ ਆ, ਸਾਰਾ ਕੰਮ ਕਰਵਾ ਦਿੰਦੇ ਆ। ਇਸ ਤੋਂ ਵਧੀਆ ਮੈਨੂੰ ਤਾਂ ਨਹੀਂ ਕੋਈ ਬੰਦਾ ਲੱਗਿਆ। ਤੇ ਗੁਰੂ ਕਿਰਪਾ ਕਰੇ ਕਿ ਇਸ ਤਰ੍ਹਾਂ ਦੇ ਜਿਹੜੇ ਸੁਚੱਜੇ ਪ੍ਰਬੰਧਕ ਆ, ਸੁਚੱਜੇ ਲੋਕ ਆ, ਸੁਚੱਜੇ ਕਾਰਿਆਕਰਤਾ, ਉਹ ਇਹਨਾਂ ਨਾਲ ਜੁੜਨ ਤੇ ਇਹਨਾਂ ਦੀ ਜਿੱਤ, ਇਹ ਜਿੱਤ ਕਰਾਉਣ ਇਹਨਾਂ ਦੀ।
ਬਾਈ ਵੋਟ ਕਿਹਨੂੰ ਪਾਏਗਾ?
ਆਪਾਂ ਤਾਂ ਕਾਂਗਰਸ ਨੂੰ ਪਾਉਣਾ ਭਾਜੀ।
ਕਾਰਨ?
ਕਾਰਨ ਭਾਜੀ ਦੇਖੋ, ਆਪ ਪਾਰਟੀ ਪੰਜ ਸਾਲ ਰਹੀ, ਕੁਛ ਨਹੀਂ ਫਰਕ ਪਿਆ।
ਢਾਈ ਸਾਲ ਹੋਇਆ।
ਉਹੀ ਮਤਲਬ ਪੰਜ ਸਾਲ ਦੇ ਢਾਈ ਸਾਲ ਹੋਇਆ। ਚੰਨੀ ਸਰਕਾਰ ਤਿੰਨ ਮਹੀਨੇ ਦੇ ਵਿੱਚ ਬਹੁਤ ਕਰ ਦਿਖਾਇਆ ਉਹਨੇ ਕੰਮ। ਆਪਾਂ ਸਪੋਰਟ ਉਹਨਾਂ ਨੂੰ ਹੀ ਕਰਨਾ ਜੀ।
ਬਾਪੂ ਜੀ, ਬਾਪੂ ਜੀ ਵੋਟ ਕਿਹਨੂੰ ਪਾਓਗੇ ਇਸ ਵਾਰ?
ਦੇਖੋ ਅਜੇ ਕੀ ਵਿਚਾਰ ਬਣਦਾ।
ਹਜੇ ਵਿਚਾਰ ਨਹੀਂ ਬਣਿਆ ਹੈਗਾ।
ਹਾਂ,
ਕਿਹੜੀ ਪਾਰਟੀ ਜਾਂ ਕਿਹੜੀ ਸਰਕਾਰ ਦੇ ਤੁਹਾਨੂੰ ਕੰਮ ਵਧੀਆ ਲੱਗਦੇ ਆ?
ਇਹਦੇ ਬਾਰੇ ਸਾਨੂੰ ਕੋਈ ਇੰਨੀ ਜਾਣਕਾਰੀ ਨਹੀਂ ਹੈਗੀ।
ਅੱਛਾ ਜੀ,
ਹਾਂ,
ਹਜੇ ਕੱਲ ਨੂੰ ਵੋਟਾਂ ਬਣੀ ਹੈ, ਤੁਸੀਂ ਵਿਚਾਰ ਨਹੀਂ ਬਣਾਇਆ ਪੂਰਾ?
ਵਿਚਾਰ ਜਿੱਦਾਂ ਘਰ ਦੇ ਜਿੱਥੇ ਕਹਿਣਗੇ ਉੱਥੇ ਪਾ ਦਾਂਗੇ।
ਤੇ ਘਰ ਦੇ ਕਹਿਣਗੇ ਤਾਂ ਉੱਤੇ ਪਾ ਦਾਂਗੇ। ਠੀਕ ਆ ਜੀ। ਭਾਈ ਵੋਟ ਕਿਹਨੂੰ ਪਾਓਗੇ ਇਸ ਵਾਰ?
ਵੋਟ ਆਪ ਪਾਰਟੀ ਨੂੰ ਪਾਵਾਂਗੇ ਜੀ।
ਕਾਰਨ?
ਹਾਂਜੀ,
ਕਾਰਨ
ਕਾਰਨ ਯਾਰ ਹੁਣ ਇਹ ਆਵਾਜ਼ ਵੀ ਆਪ ਦੀ ਹੈ ਤੇ ਹੁਣ ਬੰਦਾ ਜਿਹੜਾ ਅੱਗੇ ਜਿਤਾਇਆ ਸੀ ਉਹ ਬੰਦਾ ਬਦਲ ਕੇ ਆਪਣੇ ਆਰਾਮ ਨਾਲ ਸਾਈਡ ਮਾਰ ਗਿਆ ਸੀ, ਵਿੱਚੋਂ ਹੀ ਅੱਧ ਵਿੱਚ ਹੀ ਛੱਡ ਗਿਆ।
ਅੱਛਾ ਜੀ, ਹਾਂਜੀ,
ਇਸ ਲਈ ਮਹਿੰਦਰ ਭਗਤ ਵੀ ਆਪਣਾ ਨਾਲੇ ਜਾਤੂ ਭਰਾ ਏ ਤੇ ਇਹਦਾ ਬਣਦਾ ਵੀ ਇਸ ਟਾਈਮ ਜਿੱਤਣਾ, ਨਾਲੇ ਉੱਪਰ ਮੁੱਖ ਮੰਤਰੀ ਵੀ ਆਪਣੇ ਹੀ ਹੈ ਤੇ ਇਹਦਾ ਆਉਣਾ ਜ਼ਰੂਰੀ ਹੈ ਇਸ ਟਾਈਮ।
ਠੀਕ ਹੈ ਜੀ, ਠੀਕ ਠੀਕ। ਵੋਟ ਕਿਸ ਕੋ ਪਾਓਗੇ?
ਹੈਂ?
ਵੋਟ ਕਿਹਨੂੰ ਪਾਓਗੇ? ਵੋਟ ਕਿਹਨੂੰ ਪਾਉਣੀ ਆ?
ਆਹੋ ਗੱਲ ਦੇਖਾ, ਝਾੜੂ ਵਾਲੇ ਨੂੰ ਪਾਣਾ, ਕਿਸੇ ਨੂੰ ਪਾ ਦਾਂਗੇ ਝਾੜੂ।
ਝਾੜੂ ਨੂੰ ਪਾਓਗੇ। ਠੀਕ ਹੈ ਜੀ। ਅਰੇ ਬਾਈ ਆ ਗਿਆ। ਬਾਈ ਵੋਟ ਕਿਹਨੂੰ ਪਾਏਗਾ?
ਭਾਈ ਦੇਖੋ, ਜਿੱਦਾਂ ਦੇ ਹਾਲਾਤ ਚੱਲਦੇ ਪਏ ਆ, ਵੈਸੇ ਤਾਂ ਮੈਨੂੰ ਲੱਗ ਰਿਹਾ ਵੋਟ ਪਾਣੀ ਹੀ ਨਹੀਂ ਚਾਹੀਦੀ ਜਿੱਦਾਂ ਦੀ ਸਰਕਾਰ ਆ ਰਹੀ ਹੈ, ਬਟ ਫਿਰ ਵੀ ਅਸੀਂ ਭਾਜਪਾ ਨੂੰ ਹੀ ਪਾਵਾਂਗੇ।
ਅੱਛਾ ਜੀ। ਕਾਰਨ ਭਾਜਪਾ ਨੂੰ ਕਿਉਂ?
ਭਾਜਪਾ ਨੂੰ ਦੇਖੋ ਜੀ, ਜਿਹੜਾ ਐਮ ਐਲ ਏ ਹੋਣਾ ਚਾਹੀਦਾ ਸਾਡੇ ਸ਼ਹਿਰ ਦਾ ਹੋਣਾ ਚਾਹੀਦਾ, ਠੀਕ ਹੈ।
ਸਾਡੇ ਸ਼ਹਿ- ਸ਼ਹਿਰ ਦੇ ਬਾਹਰਲੇ ਸ਼ਹਿਰ ਵਾਲਿਆਂ ਨੂੰ ਤਾਂ ਪਾਣੀ ਨਹੀਂ ਚਾਹੀਦੀ, ਕਿਉਂਕਿ ਅਸੀਂ ਅਪ- ਆਪਣੀ ਕੰਪਲੇਂਟ ਆਪਣੇ ਸ਼ਹਿਰ 'ਚ ਦੇ ਸਕਦੇ ਹਾਂ, ਕਿਉਂਕਿ ਅਸੀਂ ਸਪੈਸ਼ਲ ਅਸੀਂ ਪੈਸੇ ਖਰਚ ਕੇ ਬਾਹਰ ਜਾਵਾਂਗੇ, ਕੰਪਲੇਂਟ ਅਸੀਂ ਦੇਵਾਂਗੇ, ਸਾਡੀ ਕੰਪਲੇਂਟ ਨਹੀਂ ਸੁਣੀ ਜਾਏਗੀ ਤੇ ਫਿਰ ਉਹਦਾ ਕੋਈ ਫਾਇਦਾ ਨਹੀਂ।
ਮਹਿੰਦਰ ਭਗਤ ਵੀਰ ਸ਼ਹਿਰ ਬਾਹਰ ਦਾ, ਤੁਹਾਡਾ ਸ਼ਹਿਰ ਦਾ ਵਾ, ਸੁਰਿੰਦਰ ਕੌਰ ਵੀ ਸ਼ਹਿਰ ਦੀ ਆ, ਅਮ, ਜਿਹਦੇ ਗੱਲ ਸ਼ੀਤਲ ਅੰਗੁਰਾਲ ਵੀ ਸ਼ਹਿਰ ਦੇ ਨੇ, ਬੀਬੀ ਸੁਰਜੀਤ ਕੌਰ ਵੀ ਸ਼ਹਿਰ ਦੇ ਨੇ।
ਸਰ ਦੇਖੋ, ਜੋ ਹਾਲਾਤ ਚੱਲਦੇ ਪਏ ਆ, ਦੇਖੋ ਭਾਜਪਾ ਨੂੰ ਵੋਟ ਪਾਉਣੀ ਚਾਹੀਦੀ ਹੈ, ਸਪੋਰਟ ਭਾਈ ਭਾਜਪਾ ਦੀ ਹੈ।
ਠੀਕ ਬਾਈ, ਵੋਟ ਕਿਹਨੂੰ ਪਾਓਗੇ ਇਸ ਵਾਰ?
ਕਾਂਗਰਸ ਨੂੰ।
ਹਾਂਜੀ, ਕਾਰਨ?
ਕਾਂਗਰਸ ਨੂੰ। ਕਾਰਨ ਇਮਾਨਦਾਰ ਬਹੁਤ ਮੈਡਮ।
ਅੱਛਾ ਜੀ, ਤੁਹਾਡੀ ਵੋਟ ਜੀ?
ਹਾਂਜੀ, ਜਿਹੜੀ ਮੈਡਮ ਖਲੋਤੀ ਇਮਾਨ।
ਕਾਂਗਰਸ। ਇਮਾਨਦਾਰੀ।
ਠੀਕ ਹੈ ਜੀ, ਕੋਈ ਇੱਕ ਕੰਮ ਵਧੀਆ ਕੀਤਾ ਉਹਨਾਂ ਦਾ?
ਵਧੀਆ, ਸਾਰੇ ਵਧੀਆ ਜੀ ਉਹਨਾਂ ਦੇ।
ਬਾਈ, ਤੁਹਾਡੀ ਵੋਟ?
ਪਾ ਹੀ ਨਹੀਂ ਰਿਹਾ ਭਾਈ।
ਕਾਰਨ?
ਵੈਸੇ
ਨਹੀਂ, ਕਿਉਂ ਨਹੀਂ? ਵੋਟ ਪਾਉਣਾ ਤਾਂ ਆਪਣਾ ਹੱਕ- ਅਧਿਕਾਰ ਹੁੰਦਾ ਵਾ।
ਅਧਿਕਾਰ ਹੁੰਦਾ, ਵੈਸੇ ਹੀ ਨਹੀਂ ਪਾ ਰਿਹਾ ਭਾਈ।
ਅੱਛਾ ਜੀ, ਇਹੋ ਜਿਹਾ ਕੀ ਹੋ ਗਿਆ?
ਨਹੀਂ, ਵੈਸੇ ਸਾਰੇ ਇੱਕ ਹੀ ਥਾਲੀ ਦੇ ਚੱਟੇ ਵੱਟੇ ਆ ਭਾਈ ਸਾਰੇ।
ਅੱਛਾ ਜੀ, ਕਹਿੰਦੇ ਸਾਰੇ ਥਾਲੀ ਦੇ ਇੱਕੋ ਚੱਟੇ ਵੱਟਿਆ, ਵੋਟ ਆਪਾਂ ਪਾਉਣੀ ਹੋਣੀ ਹੈਗੀ ਇਸ ਵਾਰ। ਵੋਟ ਕਿਹਨੂੰ ਪਾਏਗਾ?
ਕਾਂਗਰਸ ਨੂੰ।
ਕਾਂਗਰਸ ਨੂੰ, ਕਾਰਨ?
ਭਾਈ ਉਹ ਜਿਹੜੇ ਖਲੋਤੀ ਹੈ ਮੈਡਮ, ਉਹ ਵਧੀਆ ਕੰਮ ਕਰਦੀ ਆ।
ਅੱਛਾ ਜੀ।
ਹਾਂਜੀ।
ਉਹ ਤੇ ਇਲਜ਼ਾਮ ਵੀ ਲੱਗਦੇ ਕਰਪਸ਼ਨ ਦੇ ਆ, ਵੀ ਵਿਕਾਸ ਨਹੀਂ ਕੀਤਾ, ਸੀਵਰੇਜ ਦੇ ਡੰਪ ਬਣੇ ਪਏ ਨੇ।
ਨਹੀਂ ਭਾਈ, ਉਹ ਇੱਥੇ ਕੰਮ ਕਰਦੀ ਹੈ, ਐਵੇਂ ਕਿਉਂ ਕਹੀਏ।
ਅੱਛਾ ਜੀ।
ਹਾਂਜੀ।
ਜੇ ਪੁਰਾਣੇ ਐਮਐਲਏ ਨੇ ਕੰਮ ਨਹੀਂ ਕੀਤਾ ਸੀ ਸ਼ੀਤਲ ਅੰਗੁਰਾਲ ਨੇ?
ਭਾਈ ਉਹਨੇ ਆਪਣੇ ਉੱਧਰ ਕੀਤੇ ਹੋਊਗੇ ਜਿੱਥੇ ਹੈਗਾ।
ਅੱਛਾ, ਠੀਕ ਹੈ ਜੀ। ਕਿਹੜੀ ਸਰਕਾਰ ਦੇ ਜਿਹੜੇ ਪਾਰਟੀ ਦੇ ਕੰਮ ਵਧੀਆ ਲੱਗਦੇ ਆ?
ਆਪਾਂ ਨੂੰ ਝਾੜੂ ਭਾਈ ਇਸ ਵਾਰੀ।
ਹਾਂ ਭਾਈ, ਭਾਈ ਵੋਟ ਕਿਹਨੂੰ ਪਾਓਗੇ?
ਝਾੜੂ ਨੂੰ ਹੀ ਪਾਣੀ ਭਾਜੀ।
ਕਾਰਨ?
ਆਪਣੇ ਮਹੱਲੇ ਦਾ ਭਾਜੀ ਆ ਐਮਐਲਏ ਇਦਾਂ।
ਠੀਕ ਹੈ। ਵੋਟ ਕਿਹਨੂੰ ਪਾਓਗੇ?
ਝਾੜੂ ਨੂੰ।
ਕਾਰਨ?
ਵਧੀਆ ਬੰਦਾ ਹੈ, ਠੀਕ ਠਾਕ ਬੰਦਾ ਹੈ, ਇਮਾਨਦਾਰ ਬੰਦਾ ਉਹ।
ਠੀਕ ਹੈ ਜੀ।
ਹਾਂ, ਝਾੜੂ।
ਆਲੇ ਬਾਈ, ਵੋਟ ਪਾਓ, ਵੋਟ ਕਿਹਨੂੰ ਪਾਓਗੇ?
ਝਾੜੂ ਨੂੰ ਜੀ।
ਕਾਰਨ?
ਝਾੜੂ ਝਾੜੂ।
ਅੱਛਾ, ਠੀਕ ਹੈ। ਆਲੇ ਬਾਈ, ਵੋਟ ਕਿਹਨੂੰ ਪਾਓਗੇ?
ਭਾਈ ਇਹ ਸਾਡਾ ਲੋਕਤੰਤਰ ਅਧਿਕਾਰ ਹੈ, ਅਸੀਂ ਇਹਨੂੰ ਜਾਰੀ ਨਹੀਂ ਕਰ ਸਕਦੇ।
ਤੁਹਾਡੇ ਹਿਸਾਬ ਨਾਲ ਕਿਹੜੀ ਪਾਰਟੀ ਜਾਂ ਕਿਹੜੀ ਸਰਕਾਰ ਵਧੀਆ ਕੰਮ ਕਰਦੀ ਪਈ ਆ?
ਸਰਕਾਰ ਤੇ ਪਿਛਲੀਆਂ ਸਰਕਾਰਾਂ ਹੀ ਕੰਮ ਕਰਕੇ ਗਈਆਂ ਆ, ਐਤਕੀ ਦੋ ਢਾਈ ਸਾਲ ਤੋਂ ਕੋਈ ਕੰਮ ਹੀ ਨਹੀਂ ਹੋਇਆ। ਲਾਅ ਐਂਡ ਆਰਡਰ ਦੇਖੋ ਕਿੰਨਾ ਖਰਾਬ ਹੋ ਗਿਆ, ਨਸ਼ੇ ਨੂੰ ਲੈ ਕੇ, ਬੇਰੁਜ਼ਗਾਰੀ ਨੂੰ ਲੈ ਕੇ ਕਿੰਨਾ ਇੱਥੇ ਮਸਲੇ ਹੱਲ ਤੱਕ ਨਹੀਂ ਹੋਈ।
Aam aadmi ਪਾ- ਵੋਟ ਪਾਉਣ ਦਾ ਕਾਰਨ ਕੀ ਆ?
ਬਸ ਇਹ ਬੰਦਾ ਸਾਡੇ ਇਲਾਕੇ ਦਾ ਹੈਗਾ, ਚਲੋ ਕੰਮ ਕਰੇਗਾ ਵਧੀਆ।
ਅੱਛਾ, ਠੀਕ ਆ, ਬੰਦਾ ਸਾਡੇ ਇਲਾਕੇ ਦਾ ਕੰਮ ਵਧੀਆ ਕਰੇਗਾ, ਇਸ ਕਰਕੇ ਵੋਟ ਝਾੜੂ ਨੂੰ। ਵੋਟ ਕਿਹਨੂੰ ਪਾਓਗੇ?
ਵੋਟ ਬੀਬੀ ਸੁਰਿੰਦਰ ਕੌਰ ਜੀ।
ਕਾਰਨ?
ਹੈਂ?
ਕਾਰਨ?
ਕਾਰਨ ਦੇਖੋ ਜੀ, ਜਿਹੜਾ ਝਾੜੂ ਵਾਲੇ ਆ, ਇਹਨਾਂ ਨੇ ਵੀ ਕੁਛ ਨਹੀਂ ਹਲੇ ਤੱਕ ਕੀਤਾ, ਤੇ ਆ ਬੀਜੇਪੀ ਵਾਲੇ ਆ ਜਿਹੜਾ, ਇਹ ਤਾਂ ਆਪਸ ਵਿੱਚ ਪਾਰਟੀਆਂ ਲਾਈ ਜਾਂਦੇ।
ਹਾਂਜੀ,
ਅੱਗੇ ਉਹ ਉਧਰ ਸੀ, ਹੁਣ ਉਹ ਉਧਰ ਆ। ਤੇ ਬੀਬੀ ਸੁਰਿੰਦਰ ਕੌਰ ਜਿਹੜੀ ਕਿ ਪ- ਪਹਿਲਾਂ ਤੋਂ ਲੈ ਕੇ ਹੁਣ ਤੱਕ ਕਾਂਗਰਸ ਦੇ ਨਾਲ ਹੀ ਰਹੀ ਆ, ਤੇ ਕਾਂਗਰਸ ਦੇ ਵਿੱਚ ਹੀ ਉਹ ਆਪਣਾ ਜਿੰਨਾ ਵੀ ਹੈਗਾ, ਪਹਿਲਾਂ ਉਹਨਾਂ ਦੇ ਪਤੀ ਨੇ ਅਹ, ਆਪਦੀ ਜ਼ਿੰਦਗੀ ਲਾਈ, ਤਾਂ ਹੁਣ ਇਹਨਾਂ ਨੇ ਲਾਈ। ਗਰੀਬ ਗਰੀਬੀ ਦੇ ਵਿੱਚੋਂ ਉੱਠ ਕੇ ਇੱਥੋਂ ਤੱਕ ਪਹੁੰਚੇ ਆ।
ਭਾਈ, ਵੋਟ ਕਿਹਨੂੰ ਪਾਓਗੇ?
ਵੋਟ ਦੱਸ ਹੀ ਦਿੱਤਾ ਸੀ ਸਰਪੰਚ ਸਾਹਿਬ ਨੇ।
ਨਹੀਂ, ਇਹਨਾਂ ਦੀ ਵੋਟ ਆਪਦੀ, ਇਹਨਾਂ ਤੁਹਾਡੀ ਆਪਦੀ ਆ।
ਵੋਟ ਆਪਦੀ ਹੈ ਜੀ, ਚੰਗੇ ਬੰਦੇ ਨੂੰ ਪਾਵਾਂਗੇ ਜੀ ਜਿਹੜਾ ਚੰਗਾ।
ਕਿਹੜਾ ਚੰਗਾ ਬੰਦਾ ਤੁਹਾਡੇ ਹਿਸਾਬ ਨਾਲ?
ਚੰਗਾ ਤੁਹਾਨੂੰ ਪਤਾ ਰਾਜਨੀਤੀ 'ਚ ਤਾਂ ਵੈਸੇ ਕੋਈ ਨਹੀਂ ਚੰਗਾ, ਪਰ ਫਿਰ ਵੀ ਜਿਹੜਾ ਚੰਗਾ ਹੋਊਗਾ ਉਹਨੂੰ ਪਾਵਾਂਗੇ ਜੀ।
ਨਹੀਂ, ਤੁਹਾਡੇ ਹਿਸਾਬ ਨਾਲ ਕਿਹੜੀ ਪਾਰਟੀ ਵਧੀਆ ਕੰਮ ਕਰਦੀ ਪਈ, ਕਿਹੜੀ ਸਰਕਾਰ ਵਧੀਆ ਕੰਮ ਕਰਦੀ ਪਈ ਆ?
ਸਰਕਾਰ ਅ, ਆਮ ਆਦਮੀ ਦੀ ਤਾਂ ਵਧੀਆ ਨਹੀਂ ਕਰ ਰਹੀ ਜੀ, ਇਹਨਾਂ ਨੂੰ ਤਾਂ ਨਹੀਂ ਪਾਵਾਂਗੇ।
ਅੱਛਾ ਜੀ।
ਹਾਂਜੀ, ਤੇ ਆਹ ਦੂਜੇ ਅ, ਰਿੰਕੂ ਹੁਣਾਂ ਨੂੰ ਵੀ ਨਹੀਂ ਪਾਵਾਂਗੇ ਜੀ, ਕਾਂਗਰਸ ਨੂੰ ਹੀ ਪਾਵਾਂਗੇ।
ਅੱਛਾ ਠੀਕ ਹੈ, ਕਾਂਗਰਸ।
ਹਾਂਜੀ।
ਬਾਈ ਵੋਟ ਕਿਹਨੂੰ ਪਾਏਗਾ?
ਵੋਟ ਪਾਣੀ ਝਾੜੂ ਨੂੰ। ਭਗਵ- Bhagwant mann ਦੇ ਕੰਮ ਬਹੁਤ ਵਧੀਆ ਕਰ ਰਿਹਾ।
ਕਾਰਨ?
ਬਿਜਲੀ ਦੇ ਬਿੱਲ ਫ੍ਰੀ ਆ, ਹੁਣ ਕਹਿੰਦਾ ਗਿਆਰਾਂ ਸੌ ਰੁਪਈਆ ਸ਼ਗਨ ਦਾਂਗੇ, ਦੇਗਾ ਯਾਰ ਬੰਦਾ ਪੂਰਾ ਪਰਿਵਾਰ ਸਮੇਤ ਲੱਗਾ। ਸਾਡਾ ਫਰਜ਼ ਬਣਦਾ ਇਸ ਵਾਰੀ ਲੀਡ ਚੰਗੀ ਦੇ ਕੇ ਭਗਤ ਨੂੰ ਜਿਤਾਈਏ।
ਵੋਟ ਕਿਹਨੂੰ ਪਾਏਗਾ?
ਝਾੜੂ ਨੂੰ।
ਕਾਰਨ?
ਹੈਂ?
ਕਾਰਨ
ਕਾਰਨ ਕੂਰਨ ਦਾ ਨਹੀਂ ਪਤਾ ਯਾਰ ਮੈਨੂੰ, ਸਹੀ ਤੈਨੂੰ ਦੱਸਾਂਗਾ, ਮੈਂ ਕੰਮ ਚੱਲਾਂ।
ਠੀਕ ਹੈ।
ਹਾਂ, ਝਾੜੂ ਨੂੰ ਪਾਵਾਂਗੇ ਵੋਟ।
ਠੀਕ ਹੈ ਜੀ। ਵੋਟ ਕਿਹਨੂੰ ਪਾਓਗੇ?
ਓਕੇ, ਤੁਸੀਂ ਦੱਸੋ ਕਿਹਨੂੰ ਪਾਈਏ?
ਤੁਹਾਨੂੰ ਕਿਹੜੀ ਸਰਕਾਰ ਦਾ, ਕਿਹੜੀ ਪਾਰਟੀ ਦੇ ਕੰਮ ਵਧੀਆ ਲੱਗਦੇ ਆ?
I think Aam Aadmi Party is the best.
ਅੱਛਾ ਠੀਕ ਹੈ।
ਹਾਂਜੀ।
ਮੈਡਮ ਤੁਹਾਡੀ ਵੋਟ?
Aam Aadmi party.
ਠੀਕ ਹੈ। ਵੋਟ ਕਿਹਨੂੰ ਪਾਉਣੀ ਆ?
ਵੋਟ ਦੇਖੋ।
ਤੁਹਾਨੂੰ ਕਿਹੜੀ ਪਾਰਟੀ ਜਾਂ ਕਿਹੜੀ ਸਰਕਾਰ ਦੇ ਕੰਮ ਵਧੀਆ ਲੱਗਦੇ ਆ?
ਅਸੀਂ ਤੇ ਆਮ ਪਾਰਟੀ ਦੇ ਠੀਕ ਹੈ।
ਠੀਕ ਹੈ, ਕਹਿੰਦੇ aam aadmi party ਦੇ ਕੰਮ ਵਧੀਆ ਨੇ। ਮੈਡਮ ਵੋਟ ਕਿਹਨੂੰ ਪਾਓਗੇ ਇਸ ਵਾਰ?
ਸੱਚ ਦੱਸਾਂ?
ਸੱਚ ਦੱਸ ਦਿਓ, ਪੱਕੀ ਗੱਲ ਜਿਹੜਾ ਕੱਲ ਨੂੰ ਵੋਟ ਪਾਉਣੀ ਆ।
ਆਪ ਪਾਰਟੀ ਨੂੰ ਮੈਂ ਪਾਵਾਂਗੀ।
ਕਾਰਨ?
ਕਾਰਨ ਇਹੀ ਹੈ ਕਿ ਜਿੱਦਾਂ ਦੂਜੇ ਮਤਲਬ ਹੈਗੇ ਨੇ ਵਰਕਰ ਸਹੀ ਹੈ ਉਹਨਾਂ ਦੇ ਨਾ, ਜਿਹੜੇ ਮਹਿੰਦਰ ਭਗਤ ਜੀ ਨੇ, ਉਹ ਬਹੁਤ ਸਹੀ ਬੰਦਾ ਹੈ, ਇਮਾਨਦਾਰ ਹੈ।
ਠੀਕ ਹੈ ਜੀ।
ਹਾਂਜੀ।
aam aadmi party ਨੂੰ।
ਕਾਰਨ?
ਕਾਰਨ ਕੀ ਆ, ਤੁਹਾਡੇ ਸਾਹਮਣੇ ਦਿਖਦਾ ਪਿਆ ਸਾਰਾ, ਮਤਲਬ ਕਿ ਕੰਮ ਕਰਵਾ ਰਹੇ ਆ ਜੋ ਵੀ, ਸਾਰਾ ਕੁਝ ਵਧੀਆ ਕਰਵਾ ਰਹੇ ਆ, ਵਧੀਆ।
ਭਾਈ ਵੋਟ ਕਿਹਨੂੰ ਪਾਓਗੇ ਇਸ ਵਾਰ?
ਝਾੜੂ ਨੂੰ ਪਾਵਾਂਗੇ ਆਪ ਨੂੰ।
ਕਾਰਨ?
ਹਾਂਜੀ, ਕਾਰਨ ਬਹੁਤ ਕੁਝ ਕੀਤਾ ਉਹਨਾਂ ਨੇ।
ਕਾਰਨ ਇੱਕੋ ਇੱਕ ਕੰਮ ਸਾਨੂੰ ਗਿਣਾ ਦਿਓ।
ਇੱਕ ਬਿਜਲੀ ਫ੍ਰੀ ਕੀਤੀ ਉਹਨਾਂ ਨੇ।
ਬਿਜਲੀ, ਹੋਰ ਦੱਸੋ ਹਲਕਾ ਜਲੰਧਰ ਵੈਸਟ ਲਈ ਕੀ ਕੀਤਾ?
ਜਲੰਧਰ ਵਾਸਤੇ ਤਾਂ ਅਹ, ਆਪਣਾ ਕੀਤਾ ਤਾਂ ਬਹੁਤ ਕੁਝ ਹੈਗਾ, ਪਰ ਕੀ ਕੀ ਦੱਸ ਸਕਦੇ ਹਾਂ।
ਅੱਛਾ ਜੀ।
ਹੂੰ
ਵੋਟ ਫਿਰ ਝਾੜੂ ਨੂੰ ਪੱਕੀ?
ਪੱਕੀ ਹੈ, ਪੱਕੀ ਝਾੜੂ।
ਵੋਟ ਕਿਹਨੂੰ ਪਾਓਗੇ?
ਕਿ ਕਿਹੜਾ ਚੈਨਲ ਤੁਹਾਡਾ?
ਮੇਰਾ vasda punjab ਜੀ।
ਭਾਈ ਸਾਹਿਬ, ਮੈਂ ਤੁਹਾਡੇ vasda punjab channel ਦਾ ਬਹੁਤ ਧੰਨਵਾਦ ਕਰਦਾ ਵਾਂ ਜਿਹੜੇ ਇਸ ਇਲਾਕੇ 'ਚ ਆਏ ਨੇ।
ਹਾਂਜੀ,
ਵੋਟ ਕਾਂਗਰਸ ਨੂੰ ਪਾਣੀ ਹੈ ਔਰ ਸਰੇਆਮ ਪਾਣੀ ਹੈ।
ਕਾਰਨ?
ਕਾਰਨ ਇਹ ਹੈ ਕਿ ਜਿਹੜੀ ਇਹ bhagwant mann ਦੇ ਵਾਅਦੇ ਜਿਹੜੇ ਨੇ ਉਹਨੇ ਕੀਤੇ, ਪੂਰੇ ਨਹੀਂ ਕੀਤੇ। ਇਹਨਾਂ ਨੇ
ਨਹੀਂ, ਜ਼ੀਰੋ ਜ਼ੀਰੋ bhagwant mann ਦੇ ਵਾਅਦੇ ਗੱਲ ਜ਼ੀਰੋ ਬਿੱਲ ਜਾਂ ਤਰਤਾਲੀ ਹਜ਼ਾਰ ਨੌਕਰੀਆਂ ਵਾਅਦੇ ਨਹੀਂ ਹੈਗੇ?
ਕੋਈ ਨੌਕਰੀ ਨੌਕਰੀ ਇਹੀ ਨਹੀਂ ਦੇਖੀ। ਜਿਹੜਾ ਉਹਨਾਂ ਬੀਬੀਆਂ ਨੂੰ ਕਿਹਾ ਸੀ ਇੱਕ ਇੱਕ ਹਜ਼ਾਰ ਰੁਪਇਆ ਦੇਵਾਂਗੇ, ਉਹ ਵਾਅਦਾ ਪੂਰਾ ਨਹੀਂ ਕੀਤਾ।
ਹਾਂਜੀ।
ਸਭ ਤੋਂ ਵੱਡਾ ਵਾਅਦਾ ਇਹੀ ਇਹਨਾਂ ਕਿਹਾ ਜਦੋਂ ਅਸੀਂ ਆਪਣੀ ਕੁਰਸੀ ਤੇ ਬਹਾਂਗੇ ਉਸ ਦਿਨ ਹਜ਼ਾਰ ਹਜ਼ਾਰ ਰੁਪਇਆ ਦੇਣਾ ਸ਼ੁਰੂ ਕਰ ਦਿਆਂਗੇ।
ਨਹੀਂ, ਉਹਨਾਂ ਦਾ ਕਹਿਣਾ ਵਾ ਕਿ ਅਸੀਂ ਤੁਹਾਡੇ ਬਿਜਲੀ ਦੇ ਬਿੱਲ ਮਾਫ ਕਰਕੇ ਚਾਰ ਤੋਂ ਪੰਜ ਹਜ਼ਾਰ ਰੁਪਇਆ ਪ੍ਰੋਫਿਟ ਕੀਤਾ, ਤੁਸੀਂ ਹਜ਼ਾਰ ਹਜ਼ਾਰ ਰੁਪਏ ਨੂੰ ਰੋਈ ਜਾਂਦੇ ਹੋ।
ਗਰੀਬਾਂ ਨੂੰ ਤਾਂ ਕੋਈ ਫਾਇਦਾ ਨਹੀਂ ਹੋਇਆ। ਉਹ ਚਾਰ ਸੌ ਯੂਨਿਟ ਮਾਫ ਸੀ ਨਾ, ਉਹਦੇ ਨਾਲ ਹੀ ਉਹਨਾਂ ਦਾ ਗੁਜ਼ਾਰਾ ਹੋ ਜਾਂਦਾ ਸੀ। ਇਹ ਜਿਹੜਾ ਅਮੀਰ ਨੇ ਉਹਨਾਂ ਦਾ ਫਾਇਦਾ ਹੋਇਆ ਵਾ।
ਗਰੀਬਾਂ ਦਾ ਕੋਈ ਫਾਇਦਾ ਨਹੀਂ ਹੋਇਆ।
ਤੁਹਾਡੇ ਕਾਉਂਸਲਰ ਤੇ ਵੀ ਇਲਜ਼ਾਮ ਲੱਗਦੇ ਨੇ ਕਿ ਉਹਨੇ ਪ- ਚਾਰ ਜਾਂ ਚਾਰ ਵਾਰੀ ਕਾਉਂਸਲਰੀ ਕੀਤੀ ਆ, ਵੀਹ ਸਾਲ ਦਾ ਹਲਕੇ ਆਪਣੇ ਕੌ- ਆਪਣੇ ਵਾਰਡ ਦਾ ਪੁੱਛਿਆ ਤੱਕ ਨਹੀਂ ਹੈ, ਕੋਈ ਵਿਕਾਸ ਨਹੀਂ ਕੀਤਾ ਹੈਗਾ।
ਮੈਂ ਦ- ਇੱਕ ਗੱਲ ਤਾਂ ਕਹਿਣਾ ਚਾਹੁੰਦਾ ਵਾਂ, ਲੋਕੀ ਇਸੇ ਗੱਲ ਤੋਂ ਨਾਰਾਜ਼ ਨੇ, ਬੀਬੀਆਂ ਬਹੁਤ ਨਾਰਾਜ਼ ਨੇ। ਉਹ ਕਹਿੰਦੇ ਨੇ ਹਜ਼ਾਰ ਹਜ਼ਾਰ ਰੁਪਇਆ ਨਹੀਂ ਦਿੱਤਾ, ਇਸ ਕਰਕੇ ਅਸੀਂ ਇਹ- ਇਹਦੇ ਬਹੁਤ ਖਿਲਾਫ ਆ।
ਠੀਕ
ਇਹਦਾ ਹਾਰਨ ਦਾ ਕਾਰਨ ਇਹੋ ਹੀ ਆ ਪਿਛਲੀ ਵਾਰ ਕਿ ਇਹਨਾਂ ਨੇ ਜਿਹੜਾ ਵਾਅਦਾ ਕੀਤਾ ਉਹ ਝੂਠਾ ਵਾਅਦਾ ਕੀਤਾ ਸੀ। ਝੂਠੇ ਵਾਅਦੇ ਨਹੀਂ ਕਰਨੇ ਚਾਹੀਦੇ, ਜਿਹੜਾ ਵਾਅਦਾ ਕਰਨਾ ਪੂਰਾ ਕਰਨ।
ਠੀਕ ਹੈ ਜੀ।
ਹਾਂਜੀ।
ਫਿਰ ਇਸ ਵਾਰ ਜਿਤਾਓਗੇ ਆ ਕਾਂਗਰਸ ਨੂੰ?
ਕਾਂਗਰਸ ਇੱਥੋਂ ਜ਼ਿਆਦਾ ਮਾਰਜਨ ਨਾਲ ਨਹੀਂ, ਮੈਂ ਮਾਣ ਨਾਲ ਕਹਿਣਾ ਵਾਂ, ਉਹ ਭਾਵੇਂ ਘੱਟ ਮਾਰਜਨ ਨਾਲ ਜਿੱਤੇ, ਕਾਂਗਰਸ ਜਿੱਤੇਗੀ।
ਠੀਕ ਹੈ, ਕਹਿੰਦੇ ਕਾਂਗਰਸ ਭਾਵੇਂ ਘੱਟ ਮਾਰਜਨ ਜਿੱਤੇ ਪਰ ਜਿੱਤੂਗੀ ਕਾਂਗਰਸ, ਕਿਉਂ ਕਾਂਗਰਸ ਦੇ ਕੰਮ ਕੀਤੇ ਲੈ ਨੇ। ਆ ਬਾਈ ਖੜਾ ਵਾ, ਬਾਈ ਵੋਟ ਕਿਹਨੂੰ ਪਾਏਗਾ?
ਵੋਟ ਭਾਈ ਕਾਂਗਰਸ ਪਾਵਾਂਗੇ।
ਕਾਰਨ?
ਹਾਂਜੀ,
ਕਾਰਨ?
ਕਾਂਗਰਸੀ ਐਮਪੀ ਬਣੇ ਸੀ ਨਾ ਚਰਨਜੀਤ ਸਿੰਘ, ਜ਼ਿਆਦਾਤਰ ਉਹਦੇ ਚਾਂਸ ਹੈ ਜੀ, ਬਾਕੀ ਕੁਝ ਕਹਿ ਨਹੀਂ ਸਕਦੇ, ਕੁਝ ਵੀ ਹੋ ਸਕਦਾ।
ਅੱਛਾ, ਹਾਂਜੀ, ਠੀਕ ਹੈ, ਕਹਿੰਦੇ ਵੋਟ ਚਰਨਜੀਤ ਚੰਨੀ ਦੇ ਨਾਂ ਤੇ ਪਾਵਾਂਗੇ ਕਿਉਂਕਿ ਚਰਨਜੀਤ ਚੰਨੀ ਸਾਡਾ ਐਮਪੀ ਬਣਿਆ। ਬਾਰੀ ਵੋਟ ਵੋਟ ਕਿਹਨੂੰ ਪਾਓਗੇ?
ਪੰਜੇ ਨੂੰ ਜੀ।
ਕਾਰਨ?
ਵੈਸੇ ਮੈਂ ਕਾਂਗਰਸੀ ਹਾਂ।
ਇਹ ਬੋਰਡ ਦੇਖੋ ਜੀ, ਕੰਮ ਕਰਦੇ ਕਰਨ ਵਾਲਾ ਹੈ ਨਹੀਂ ਕੋਈ ਵੀ, ਸਾਰੇ ਇਦਾਂ ਦੇ ਹੀ ਆ। ਸਾਰਿਆਂ ਨੇ ਆਪਣਾ ਆਪਣਾ ਕੰਮ ਕਰਾਉਣਾ ਵਾ, ਆਪਣੇ ਘਰੇ ਬਹਿਣਾ ਹੀ ਚੁੱਪ ਕਰਕੇ ਜਾ ਕੇ।
ਹਾਂਜੀ,
ਗਰੀਬ ਬੰਦਾ ਰੋਡ ਤੇ ਮਰਦਾ ਮਰੀ ਜਾਵੇ, ਭੁੱਖੇ ਭਾਣੇ ਜਿਹੜੇ ਰੋਡ ਤੇ ਬੈਠੇ ਮਰਨ ਦੇ ਆ, ਠੀਕ ਆ। ਇਹ ਸਾਰਿਆਂ ਨੂੰ ਆਪਣੀ ਲੋੜ ਆ, ਬਾਹੀਂ ਵੋਟ ਲੈ ਲਈਏ ਤੇ ਬਾਅਦ ਚ ਕਿਸੇ ਕਿਸੇ ਨੇ ਨਹੀਂ ਪੁੱਛਣਾ।
ਜੇ aam aadmi party ਦੀ ਗੱਲ ਕਰੀਏ, aam aadmi party ਦਾਅਵਾ ਕਰਦੀ ਹੈ ਵੀ ਇਸ ਜ਼ੀਰੋ ਬਿੱਲ ਦੇ ਦਿੱਤੇ ਆ, ਤਰਤਾਲੀ ਹਜ਼ਾਰ ਨੌਕਰੀ ਦਿੱਤੀਆਂ।
ਦੇਖੋ, aam aadmi party ਨੇ ਕਈ ਲੋਕਾਂ ਦੀਆਂ ਜੇਬਾਂ ਥੋੜ੍ਹੀਆਂ ਰੋਕੀਆਂ, ਪੈਸੇ ਰੋਕੇ ਆ, ਜਿਹੜੇ ਅਸੀਂ ਮਹੀਨੇ ਬਾਅਦ ਇਹਨੂੰ ਦੋ ਹਜ਼ਾਰ ਤਿੰਨ ਹਜ਼ਾਰ ਦਿੰਦੇ ਸੀ, ਠੀਕ ਆ, ਉਹੀ ਪੈਸੇ ਉਹਨੂੰ ਕਿਸੇ ਆਪਾਂ ਹੋਰ ਪਾਸੇ ਲਾ ਦਿੰਦੇ ਆ। ਆਮ ਆਦਮੀ ਵਧੀਆ ਕੀਤਾ ਵਾ। ਉਹਨੇ ਇੱਕ ਗੱਲ ਕਹੀ ਸੀ ਕਿ ਬੂਟਾ ਲਾਇਆ ਉਹਨੂੰ ਫਲ ਤੇ ਲੱਗ ਲੈਂਦੇ ਹੋ। ਲੋਕੀ ਇਹ ਗੱਲ ਨੂੰ ਸਮਝਦੇ ਨਹੀਂ ਵੇ। ਲੋਕੀ ਇਹ ਗੱਲ ਲੋਕੀ ਕਹਿੰਦੇ ਫਲ ਹੁਣੇ ਲੱਗ ਜਾਵੇ, ਕਿਉਂਕਿ ਪਾਰਟੀ ਬਾਜ਼ੀਆਂ ਵਾ, ਹਰ ਇੱਕ ਬੰਦਾ ਉਂਗਲ ਲਾਉਂਦਾ ਵਾ, ਲੜਾਈਆਂ ਕਰਾਉਂਦਾ, ਹਰ ਕੁਛ ਕਰਦਾ ਵਾ, ਠੀਕ ਹੈ ਨਾ। ਆਮ ਪਾਰਟੀ ਜਿਹੜੀ ਹੈਗੀ ਵਧੀਆ ਬੰਦੇ ਹੈਗੇ ਆ, ਕੁਛ ਬੰਦੇ ਐਦਾਂ ਦੇ ਉਂਗਲਾਂ ਲਾ ਕੇ ਪਾਰਟੀ ਬਾਜੀ ਬਹੁਤ ਕਰਨ ਵਾਲੇ ਬੰਦੇ ਹੈਗੇ ਆ।
ਵੋਟ ਕਿਹਨੂੰ ਪਾਓਗੇ?
ਵੋਟ ਆਪਣੀ ਝਾੜੂ ਨੂੰ ਜਾਣੀ ਆ।
ਨਾਲ ਹੀ ਭਾਈ ਖੜਿਆ, ਭਾਈ ਵੋਟ ਕਿਹਨੂੰ ਪਾਓਗੇ? ਕਾਰਨ?
ਕਾਰਨ ਬਸ ਇਹੀ ਹੈ ਸਰ।
ਅੱਛਾ, aam aadmi party ਨੂੰ ਵੋਟ ਪਾਓਗੇ। ਆ ਹੋਰ ਲੋਕਾਂ ਨਾਲ ਵੀ ਗੱਲਬਾਤ ਕਰਦੇ ਆ। ਵੋਟ ਕਿਹਨੂੰ ਪਾਓਗੇ?
ਦੇਖੋ, ਵੋਟ ਦੱਸ ਕੇ ਨਹੀਂ ਪਾਈ ਜਾਂਦੀ। ਜੇ ਆਪਾਂ ਦੱਸ ਹੀ ਦਿੱਤਾ ਤੇ ਫਿਰ ਉਹ ਉਜਾਗਰ ਹੋ ਗਿਆ। ਜਿਹੜਾ ਬੈਸਟ ਕੈਂਡੀਡੇਟ ਹੈ ਇਹਦੇ ਵਿੱਚ, ਉਹਨੂੰ ਜਾਊਗੀ ਵੋਟ।
ਕਿਹੜਾ ਤੁਸੀਂ ਮਾ- ਮਾਪਦੰਡ ਤੈਅ ਕੀਤਾ ਵਾ, ਕਿਹੜੇ ਮਾਪਦੰਡ ਤੈਅ ਵੋਟ ਪਾਓਗੇ?
ਮਾਪਦੰਡ ਇਹਦਾ ਵੀ ਜਿਹੜਾ ਸਾਡੀਆਂ ਅ, ਲੋੜੀਂਦੀ ਅ, ਚੀਜ਼ਾਂ ਨੇ ਜਿਹੜੀਆਂ, ਉਹਨਾਂ ਨੂੰ ਟਾਰਗੇਟ ਕਰਨ, ਉਹ ਸਾਫ ਸਫਾਈ ਦਾ ਧਿਆਨ ਰੱਖਣ, ਪੜ੍ਹਾਈ ਦਾ ਧਿਆਨ ਰੱਖਣ, ਪਾਣੀ ਦਾ, ਸੀਵਰੇਜ ਦਾ, ਸਾਰਾ ਜੋ ਲੋਕਲ ਚਾਹੀਦਾ ਹੁੰਦਾ ਸਾਨੂੰ ਉਹ ਮਿਲੇ।
ਤੁਹਾਡੇ ਹਿਸਾਬ ਨਾਲ ਕਿਹੜੀ ਪਾਰਟੀਆਂ ਕਿ ਸਰਕਾਰ ਵਧੀਆ ਕੰਮ ਕਰਦੀ ਹੈ?
ਦੇਖੋ, ਪਾਰਟੀਆਂ ਕਹਿੰਦੀਆਂ ਤੇ ਸਾਰੀਆਂ ਇੱਕੋ ਜਿਹੀਆਂ ਨੇ, ਪਰ ਜਦੋਂ ਗੱਦੀ ਤੇ ਬਹਿੰਦੀਆਂ ਬਦਲ ਜਾਂਦੀਆਂ।
ਠੀਕ ਹੈ ਜੀ।
ਔਰ ਉਹਦੇ ਅਕੋਰਡਿੰਗਲੀ ਸਾਨੂੰ ਹੁਣ ਸੋਚ ਕੇ ਉਸ ਹਿਸਾਬ ਨਾਲ ਹੀ ਆਪਾਂ ਨੂੰ ਵੋਟ ਪਾਉਣੀ ਹੈ।
ਤੁਹਾਨੂੰ ਪਾਵਾਂਗੇ ਉਹ ਇਸੇ ਕਰਕੇ ਪਾਣੀ ਹੈ ਤੁਹਾਨੂੰ।
ਮੈਂ ਤਾਂ ਇਲੈਕਸ਼ਨਾਂ 'ਚ ਖੜਾ ਨਹੀਂਗਾ। ਤੁਹਾਨੂੰ ਕਿਹੜੀ ਸਰਕਾਰ ਦਾ, ਕਿਹੜੀ ਪਾਰਟੀ ਦੇ ਕੰਮ ਵਧੀਆ ਲੱਗਦੇ ਆ?
ਸਰਕਾਰਾਂ ਤੁਹਾਨੂੰ ਪਤਾ ਹੀ ਹੈ, ਸਾ- ਸਾਨੂੰ ਕੋਈ ਪੁੱਛਦੇ ਪਏ, ਤੁਸੀਂ ਨਿਆਣੇ ਹੋ।
ਅਸੀਂ ਤਾਂ ਨਿਆਣੇ ਹੀ ਆ।
ਨਹੀਂ ਫਿਰ
ਤੁਹਾਡੇ ਹਿਸਾਬ ਨਾਲ ਕਿਹੜੀ ਸਰਕਾਰ ਵਧੀਆ ਜਾਂ ਕਿਹੜੀ ਪਾਰਟੀ ਕੰਮ ਵਧੀਆ ਕਰ?
ਕੋਈ ਨਹੀਂ, ਇੱਥੇ ਇੱਦਾਂ ਹੀ ਆਪਣਾ ਮ- ਮੌਜਾਂ ਕਰੋ, ਖਾਓ ਪੀਓ, ਆਨੰਦ ਲਓ, ਇਹ ਸਰਕਾਰ ਹੈ।
ਇਹ ਸਨ ਜਲੰਧਰ ਵੈਸਟ ਦੇ ਲੋਕਾਂ ਦੀ ਰਾਏ। ਕੁਝ ਹੀ ਘੰਟੇ ਦਾ ਪਹਿਲੇ ਸਰਵੇ ਲੈ ਕੇ ਹਾਜ਼ਰ ਹੋਇਆ ਤੁਹਾਡੇ ਵਿਚਕਾਰ। ਅਗਲੀ ਹੋਰ ਨਵੀਂ ਅਪਡੇਟ ਦੇਖਣ ਲਈ ਸਾਡਾ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਫੋਲੋ ਕਰ ਲਓ, ਜੇ ਵਧੀਆ ਲੱਗਾ ਸ਼ੇਅਰ ਜ਼ਰੂਰ ਕਰ ਦਿਓ। ਕੈਮਰਾਮੈਨ ਹਿਮਾਂਸ਼ੂ ਦੇ ਨਾਲ ਮੈਂ ਆਕਾਸ਼ ਬੋਪਾਰਾਏ।